ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਮੈਂ ਗੱਲ ਰੱਖਣ ਜਾ ਰਿਹਾ। ਇਹ ਗੱਲ ਕੀ ਹੈ ਕਿ ਇਹ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਗੱਲ ਪਹੁੰਚਾਉਣੀ ਕਿਹਦੇ ਤੱਕ ਆ? ਇਹ ਪਹੁੰਚਾਉਣੀ ਆ Shiromani Akali Dal ਦੇ ਪ੍ਰਧਾਨ ਸਰਦਾਰ sukhbir singh badal ਤੱਕ। ਸਰਦਾਰ sukhbir singh badal ਹੋਰਾਂ ਦੀ ਇੱਕ ਵੀਡੀਓ ਨਸ਼ਰ ਹੋ ਰਹੀ ਆ, ਜਿਹਦੇ 'ਚ ਕਿ ਉਹ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਦੇ ਉੱਤੇ ਸਿੱਖ ਭਾਈਚਾਰੇ ਨੂੰ, ਜਿਹੜੇ ਕਹਿ ਸਕਦੇ ਆ ਕਿ ਉਹਨਾਂ ਤੇ ਸਵਾਲ ਖੜ੍ਹੇ ਕਰਦੇ ਨਜ਼ਰ ਆ ਰਹੇ ਆ। ਕਿਹੜੇ ਹਵਾਲੇ ਨਾਲ ਉਹ ਕਹਿ ਰਹੇ ਨੇ? ਖਾਸ ਤੌਰ ਤੇ ਜੂਨ ਦੇ ਹਵਾਲੇ ਨਾਲ ਉਹ ਗੱਲ ਕਰ ਰਹੇ ਆ ਕਿ ਪੰਜਾਬੀ ਜਾਂ ਸਿੱਖ ਜਿਹੜੇ ਹੈਗੇ ਆ ਕਿ ਆਪਣੇ ਦਰਦ ਭੁੱਲ ਗਏ ਨੇ, ਜਿਹੜੇ ਦਰਦ ਕਾਂਗਰਸ ਨੇ ਦਿੱਤੇ ਨੇ। ਖਾਸ ਤੌਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚੋਂ ਵੀ ਕਾਂਗਰਸ ਜਿੱਤ ਗਈ ਆ, ਗੁਰਦਾਸਪੁਰ ਜਿਹਦੇ ਵਿੱਚ ਕਿ ਸਭ ਤੋਂ ਜ਼ਿਆਦਾ ਝੂਠੇ ਪੁਲਿਸ ਮੁਕ- ਮੁਕਾਬਲਿਆਂ ਦੇ ਵਿੱਚ ਨੌਜਵਾਨ ਮਾਰੇ ਗਏ, ਉੱਥੋਂ ਵੀ ਕਾਂਗਰਸ ਜਿੱਤ ਗਈ ਆ, ਹੋਰ ਥਾਵਾਂ ਤੋਂ ਵੀ ਕਾਂਗਰਸ ਜਿੱਤ ਗਈ ਆ। ਵੀ ਉਹ ਕਹਿ ਰਹੇ ਆ ਕਿ ਪੰਜਾਬ ਦੇ ਲੋਕਾਂ ਦਾ, ਸਿੱਖਾਂ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ, ਇਹ ਵੋਟ ਉਸੇ ਨੂੰ ਹੀ ਪਾ ਰਹੇ ਆ ਜਿਨ੍ਹਾਂ ਨੇ ਉਹਨਾਂ ਨੂੰ ਮਾਰਿਆ ਤੇ ਲਤਾੜਿਆ। ਮੇਰੀ ਇੱਥੇ ਸਰਦਾਰ sukhbir singh badal ਨੂੰ ਇੱਕ ਬੇਨਤੀ ਆ, ਇੱਕ ਅਪੀਲ ਆ ਕਿ ਚਲੋ ਉਹ ਤਾਂ ਸਾਡੇ ਬੇਗਾਨੇ ਸੀ, ਉਹਨਾਂ ਨੇ ਤਾਂ ਸਾਡਾ ਨੁਕਸਾਨ ਕੀਤਾ, ਜਿਹਦੇ ਕਰਕੇ ਕਿ ਅਸੀਂ ਹਾਲੇ ਤੱਕ ਵੀ ਕਾਂਗਰਸ ਨੂੰ ਉਸ ਰੂਪ ਦੇ ਵਿੱਚ ਮਾਫ ਨਹੀਂ ਕੀਤਾ, ਪੰਜਾਬ ਇੱਕ ਹੋਰ ਤਰੀਕੇ ਨਾਲ ਡਰਾਈਵ ਹੁੰਦਾ, ਪਰ ਤੁਸੀਂ ਤਾਂ ਸਾਡੇ ਆਪਣੇ ਸੀ, ਤੁਹਾਡੇ ਉੱਤੇ ਬਹੁਤ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਕਿਤੇ ਤੁਸੀਂ ਦੇਣੇ ਵਾਜਬ ਸਮਝੇ ਆ? ਸੋ ਕੀ ਤੁਸੀਂ ਜਦੋਂ ਹੁਣ ਇਹ ਸਾਰੇ ਇਸ ਮੌਕੇ Shiromani Akali Dal ਦੇ ਹਾਲਾਤ ਇਹ ਨੇ, ਜਦੋਂ Shiromani Akali Dal ਆਪਣੇ ਸਭ ਤੋਂ ਮਾੜੇ ਦੌਰ ਦੇ ਵਿੱਚ ਲੰਘ ਰਿਹਾ, ਕੀ ਇੱਥੇ ਵੀ ਤੁਸੀਂ ਆ ਕੇ ਪੁਨਰ ਪੜਚੋਲਣ ਕਰਨ ਦੀ ਕੋਸ਼ਿਸ਼ ਕੀਤੀ ਆ, ਯਤਨ ਕੀਤਾ ਕਿ Shiromani Akali Dal ਇੱਥੇ ਪਹੁੰਚਿਆ ਕਿਉਂ? ਜੇਕਰ ਅਸੀਂ ਅੱਜ ਦੇ ਤੱਕ ਵੀ ਵੋਟ ਰਾਜਨੀਤੀ ਦੀ ਗੱਲ ਕਰੀਏ, ਪੰਥਕ ਰਾਜਨੀਤੀ ਨੂੰ ਵੀ ਪਾਸੇ ਛੱਡ ਦਈਏ, ਉੱਨੀ ਸੌ ਉਣਹੱਤਰ ਦੇ ਵਿੱਚ ਸਰਦਾਰ parkash singh badal ਪਹਿਲੀ ਵਾਰ Shiromani Akali Dal ਵੱਲੋਂ ਮੁੱਖ ਮੰਤਰੀ ਬਣੇ। ਉਹ ਤੋਂ ਲੈ ਬਾਅਦ ਲਗਾਤਾਰ ਉਹ ਪੰਜ ਵਾਰੀ ਪੰਜਾਬ ਦੇ ਵਿੱਚ ਜਿਹੜੇ ਹੈਗੇ ਕਿ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਉਹਨਾਂ ਨੇ ਸੇਵਾ ਨਿਭਾਈ। ਇਹਦੇ ਵਿੱਚ ਇਹ ਰਿਕਾਰਡ ਰਿਹਾ ਹੈਗਾ ਕਿ Shiromani Akali Dal ਕਦੇ ਵੀ ਪੱਚੀ ਫੀਸਦ ਤੋਂ ਘੱਟ ਵੋਟਾਂ ਲੈ ਕੇ ਜਾਣ 'ਚ ਕਾਮਯਾਬ ਨਹੀਂ ਹੋਈ। ਮੈਕਸੀਮਮ ਅਠੱਤੀ ਫੀਸਦ ਜਿਹੜੀ Shiromani Akali Dal ਨੇ ਵੋਟਾਂ ਪ੍ਰਾਪਤ ਕੀਤੀਆਂ, ਜਿਹਦੇ 'ਚ ਪੰਜ ਵਾਰੀ ਸਰਕਾਰ ਵੀ ਬਣਾਈ। ਪਰ ਜਦੋਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਪੱਚੀ ਪਰਸੈਂਟ ਵੋਟਾਂ ਲੈ ਕੇ ਜਾਣ 'ਚ ਕਾਮਯਾਬ ਹੋਏ, ਤੇ ਉਹਦੇ ਵਿੱਚ ਕੀ ਆ, ਰਾਜਨੀਤਿਕ ਤੌਰ ਦੇ ਉੱਤੇ akali dal ਹਿੰਦਸਿਆਂ ਦੇ ਉੱਤੇ ਆ ਗਿਆ। ਉਹ ਤੋਂ ਬਾਅਦ ਵੀ, ਕਿਉਂਕਿ ਉਸ ਮੌਕੇ ਉਹ ਸੱਤਾ ਦੇ ਵਿੱਚ ਸੀ ਦੋ ਹਜ਼ਾਰ ਸਤਾਰਾਂ 'ਚ, ਤਾਂ ਉਸ ਤੋਂ ਬਾਅਦ ਵੀ ਜਦੋਂ ਅਗਲੀਆਂ ਪਾਰਲੀਮੈਂਟ ਚੋਣਾਂ ਆਈਆਂ ਤਾਂ akali dal ਦਾ ਗ੍ਰਾਫ ਡਿੱਗਿਆ। ਫਿਰ ਉਸ ਤੋਂ ਬਾਅਦ ਜਿਹੜੀਆਂ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਆਈਆਂ, ਅਠਾਰਾਂ ਫੀਸਦ ਵੋਟਾਂ ਦੇ ਉੱਤੇ ਆ ਕੇ Shiromani Akali Dal ਖੜ੍ਹ ਗਿਆ। ਤੇ ਇਸ ਮੌਕੇ ਹੁਣ ਜੇ ਪਿਛਲੇ ਪਚਵੰਜਾ ਸਾਲ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਵਰਸ ਪਰਫਾਰਮੈਂਸ Shiromani Akali Dal ਨੇ ਦਿੱਤੀ ਹੈ। ਤੇਰਾਂ ਫੀਸਦ ਵੋਟਾਂ Shiromani Akali Dal ਨੂੰ ਪ੍ਰਾਪਤ ਹੋਈਆਂ ਨੇ। ਇਹ ਤੇਰਾਂ ਫੀਸਦ ਵੋਟਾਂ ਕਿਉਂ ਪ੍ਰਾਪਤ ਹੋਈਆਂ? ਕੀ ਇਸ ਸਵਾਲ ਦਾ ਜਵਾਬ ਸਰਦਾਰ sukhbir singh badal ਨੇ ਲੱਭਣ ਦਾ ਯਤਨ ਕੀਤਾ? ਕੀ ਕੀ ਕਦੇ ਉਹਨਾਂ ਨੇ ਜਦੋਂ ਦੇ ਉਹ ਪਾਰਟੀ ਪ੍ਰਧਾਨ ਬਣੇ ਨੇ, ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹਨਾਂ ਨਾਲ ਕਿਤੇ ਪੜਚੋਲਣ ਕੀਤਾ, ਕਦੇ ਸੰਵਾਦ ਕੀਤਾ? ਜਿਹੜੇ ਸੰਵਾਦ ਦੀ ਗੱਲ ਬਾਬੇ ਨਾਨਕ ਨੇ ਸਾਡੇ ਵਿੱਚ ਤੋਰੀ ਸੀ, ਕਿ ਉਹਨਾਂ ਨੂੰ ਪੁੱਛਿਆ ਵੀ ਸਾਡੀਆਂ ਗਲਤੀਆਂ ਕੀ ਆ, ਉਹਨਾਂ ਗਲਤੀਆਂ ਦੇ ਉੱਤੇ ਅਸੀਂ ਕਿਵੇਂ ਕੰਮ ਕਰੀਏ? ਕਿ ਉਹ ਜਾ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਪੁਰਾਣੇ ਵਰਕਰ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਉਹਨਾਂ ਕੋਲੇ ਜਾ ਕੇ ਆਏ, ਉਹਨਾਂ ਨੂੰ ਕਦੇ ਪੁੱਛਿਆ ਵੀ ਬਾਬਾ ਜੀ ਕੀ ਚੱਕਰ ਬਣਿਆ, ਕੀ ਤੁਸੀਂ ਸਾਨੂੰ ਸੇਧ ਕੀ ਦੇਵੋਗੇ ਜਿਹਦੇ ਕਰਕੇ ਕਿ ਅਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰੀਏ? sukhbir singh badal ਤਾਂ ਜਦੋਂ ਯਾਤਰਾ ਤੇ ਵੀ ਲੰਘੇ ਆ, ਨਿਕਲੇ ਆ, ਤਾਂ ਉਦੋਂ ਵੀ ਗੱਡੀ ਦੇ ਉੱਤੇ ਬੈਠ ਕੇ ਬਸ ਹੱਥ ਹੀ ਹਿਲਾਉਂਦੇ ਰਹੇ ਆ, ਕਿਤੇ ਪੁਲਸੀਆਂ ਨੂੰ ਕਹਿੰਦੇ ਰਹੇ ਆ ਕਿ ਭਾਈ ਕਾਕਾ ਤੁਹਾਨੂੰ ਮੈਂ ਰੱਖਿਆ, shiromani akali dal ਨੇ ਨਹੀਂ ਰੱਖਿਆ, ਮੈਂ ਰੱਖਿਆ, ਵੋਟ ਮੈਨੂੰ ਪਾਇਓ। ਜਦੋਂ ਤੁਹਾਡੇ 'ਚ ਮੈਂ ਨਹੀਂ ਤਰੀਕੇ ਨਾਲ ਉਤਰ ਗਈ, ਉਤਰ ਕੇ ਆ ਗਈ ਆ, ਤਾਂ ਫਿਰ ਤੁਸੀਂ ਪੰਥਕ ਗੱਲ ਕਿਵੇਂ ਕਰ ਸਕਦੇ ਆ? ਫਿਰ ਬਹੁਤ ਸਾਰੇ ਸਵਾਲ ਨੇ ਤੁਹਾਡੇ ਉੱਤੇ ਕਿ ਤੁਹਾਡੇ ਕਾਰਜਕਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਿੱਖਾਂ ਦਾ ਨੁਕਸਾਨ ਕਰਨ ਵਾਲੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਕਿਹਨੇ ਰਲਾਇਆ? ਕੀ ਤੁਹਾਡੇ ਤੇ ਸਵਾਲ ਆ ਕਿ ਆਲਮ ਸੈਨਾ ਬਣਾਉਣ ਵਾਲੇ ਇਜ਼ਹਾਰ ਆਲਮ ਨੂੰ ਚੇਅਰਮੈਨ ਕਿਹਨੇ ਬਣਾਇਆ, ਕਿਹਨੇ ਸੰਸਦੀ ਸਕੱਤਰ ਬਣਾਇਆ, ਕਿਹਨੇ ਉਹਨੂੰ ਮਲੇਰਕੋਟਲੇ ਤੋਂ ਐਮ ਐਮ ਐਲ ਏ ਦੀ ਟਿਕਟ ਦਿੱਤੀ? ਕੀ ਤੁਸੀਂ ਉਹ ਸਵਾਲ ਜੋ ਲੱਭਣ ਦੀ ਜਿਹੜੀ ਯਤਨ ਕੀਤਾ? ਤੇ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੇ ਜੇ ਕਹਿਣਾ ਹੋਵੇ ਤਾਂ ਜਿਹੜੇ ਜਮਹੂਰੀ ਜਿਹੜਾ ਉਹਦਾ ਵਿੰਗ ਸੀਗਾ, ਉਹਦੇ ਪ੍ਰਧਾਨ ਰਹੇ ਸਰਦਾਰ ਜਸਵੰਤ ਸਿੰਘ ਖਾਲੜਾ, ਉਹਦੇ ਚੇਅਰਮੈਨ ਰਹੇ ਆ ਜਿਹੜੀ ਅਕਾਲੀ ਦਲ ਦਾ ਵਿੰਗ ਸੀ। ਜਦੋਂ ਉਹਨਾਂ ਦਾ ਪੁਲਿਸ ਵੱਲੋਂ ਕਤਲ ਹੋ ਜਾਂਦਾ, ਬੀਬੀ ਪਰਮਜੀਤ ਕੌਰ ਖਾਲੜਾ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਦਾਰ prakash singh badal ਦੀ ਸਰਕਾਰ ਬਣਦੀ ਆ ਤੇ ਉਹ ਜਾ ਕੇ ਬਾਦਲ ਸਾਹਿਬ ਨੂੰ ਮਿਲਦੇ ਆ, ਤਾਂ ਬੀਬਾ ਜੀ ਨੂੰ ਸਰਦਾਰ parkash singh badal ਬੀਬੀ ਪਰਮਜੀਤ ਕੌਰ ਖਾਲੜਾ ਨੂੰ ਕਹਿੰਦੇ ਨੇ ਕਿ ਬੀਬਾ ਜੀ ਸੁੰਨੀਆਂ ਖੱਲਾਂ ਦੇ ਵਿੱਚ ਹੱਥ ਨਹੀਂ ਮਾਰੇ ਹੁੰਦੇ। ਇਹ ਔਨ ਰਿਕਾਰਡ ਜਿਹੜੇ ਹੈਗੇ ਕਿ ਬੀਬੀ ਪਰਮਜੀਤ ਕੌਰ ਖਾਲੜਾ ਹੋਰਾਂ ਨੇ ਕਿਹਾ। ਕਿ ਤੁਸੀਂ ਇਹ ਜਾਣਨ ਦਾ ਕੋਸ਼ਿਸ਼ ਕੀਤਾ? ਬਿਲਕੁਲ ਕਾਂਗਰਸ ਸਾਡੀ ਦੁਸ਼ਮਣ ਆ, ਕਾਂਗਰਸ ਨੇ ਪੰਜਾਬ ਦਾ ਨੁਕਸਾਨ ਕੀਤਾ, ਸਾਡਾ ਇਤਿਹਾਸਕ ਜਿਹੜੇ ਦਸਤਾਵੇਜ਼ ਤੱਕ ਜਿਹੜੇ ਨਸ਼ਟ ਹੋਏ ਆ, ਸਾਡੀਆਂ ਇਤਿਹਾਸਕ ਇਮਾਰਤਾਂ ਵਾ, ਸਾਡੀ ਮਾਣ ਮਰਿਆਦਾ ਸਾਰੀ ਜਿਹੜੀ ਉਹਨਾਂ ਨੇ ਨਸ਼ਟ ਕੀਤੀ ਆ। ਪਰ ਜੋ ਕੰਮ ਤੁਸੀਂ ਕੀਤਾ, ਕਿ ਤੁਸੀਂ ਉਹਦਾ ਪੁਨਰ ਪ੍ਰਚੋਲਨ ਕੀਤਾ? ਮੈਨੂੰ ਤਾਂ ਤੁਸੀਂ ਫੇਸਬੁੱਕ ਤੋਂ ਵੀ, ਸਰਦਾਰ sukhbir singh badal ਵਾਲੀ ਤੋਂ ਵੀ ਬਲੌਕ ਕੀਤਾ ਹੋਇਆ, akali dal ਵਾਲੀ ਤੋਂ ਵੀ ਬਲੌਕ ਕੀਤਾ ਹੋਇਆ। ਕਦੇ ਤੁਹਾਡੇ ਨਾਲ ਗਾਲੀ ਗਲੋਚ ਨਹੀਂ ਕੀਤਾ, ਹਮੇਸ਼ਾ ਤੁਹਾਨੂੰ ਸਵਾਲ ਕੀਤੇ ਨੇ। ਤੁਸੀਂ ਸਵਾਲਾਂ ਦੇ ਜਵਾਬ ਤਾਂ ਕੀ ਦੇਣੇ ਆ, ਤੁਸੀਂ ਉਹਦੇ ਉੱਤਰ ਤਾਂ ਕੀ ਲੱਭਣੇ ਆ? ਤੁਸੀਂ ਜਿਹੜਾ ਕਹਿ ਸਕਦੇ ਆ ਕਿ ਹੁਣ ਲੋਕਾਂ ਨੂੰ ਜਿਹੜਾ ਹੈਗਾ ਕਿ ਉਹਨਾਂ ਉੱਤੇ ਸਵਾਲ ਕਰ ਰਹੇ ਆ ਕਿ ਸਿੱਖਾਂ ਸਿੱਖ ਹੀ ਸਿੱਖ ਦੇ ਦੁਸ਼ਮਣ ਨੇ, ਸਿੱਖਾਂ ਨੇ ਨੁਕਸਾਨ ਕਰਤਾ, ਆਪਣੀ ਪੰਥਕ ਪਾਰਟੀ ਨੂੰ ਤੇਰਾਂ ਫੀਸਦ ਤੱਕ ਲੈ ਕੇ ਆਏ। ਪਰ ਤੁਸੀਂ ਆਪਣੇ ਅੰਦਰ ਝਾਕਣ ਦੀ ਕੋਸ਼ਿਸ਼ ਕੀਤੀ ਆ? ਆ ਜਦੋਂ ਹੁਣ ਤੁਹਾਡੇ ਬੌਬੀ ਮਾਨ, ਨੋਨੀ ਮਾਨ, ਬੰਟੀ ਰਮਾਣਾ, ਜਦੋਂ ਤੁਹਾਡੀ ਫੋਰਸਸ ਇਹੋ ਜਿਹੀਆਂ ਨੇ, ਤੁਹਾਡੇ ਡਿੰਪੀ ਢਿੱਲੋਂ ਹੋਰੀ ਜਦੋਂ ਇਹ ਗੱਲ ਕਹਿੰਦੇ ਨੇ ਕਿ <clears throat> ਜਿਹੜਾ ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ ਆ ਕਿ ਉਹਨਾਂ ਦੇ ਤਿੰਨ ਜਣਿਆਂ ਨੂੰ ਮੈਂਬਰ ਪਾਰਲੀਮੈਂਟ ਬਣਾਤਾ, ਪੈਨਸ਼ਨਾਂ ਲੈਂਦੇ ਰਹੇ, ਉਹ ਕਿਤੇ ਪਾਰਲੀਮੈਂਟ 'ਚ ਬੋਲਿਆ? ਤੁਹਾਨੂੰ ਤਾਂ ਤੀਹ ਸਾਲ ਦਾ ਇਤਿਹਾਸ ਨਹੀਂ ਪਤਾ, ਨਾ ਤੁਹਾਡੀਆਂ ਫੌਜਾਂ ਨੂੰ ਪਤਾ ਹੈਗਾ, ਨਾ ਤੁਹਾਡੇ ਵਰਕਰਾਂ ਨੂੰ ਪਤਾ। ਕੀ ਕਦੇ ਤੁਸੀਂ ਆਪਣੇ ਵਰਕਰਾਂ ਦੇ ਵਿੱਚ ਪਾਰਟੀ ਐਂਗਲ ਤੋਂ ਗੱਲ ਕੀਤੀ ਹੈ ਵੀ ਇਤਿਹਾਸ ਕੀ ਹੈ, shiromani akali dal ਦਾ ਇਤਿਹਾਸ ਕੀ ਹੈ, ਮਸਲੇ ਕੀ ਨੇ, ਉਹਨਾਂ ਮਸਲਿਆਂ ਤੇ ਗੱਲ ਕਿਵੇਂ ਕਰਨੀ ਹੈ? ਦੋਸ਼ ਤੁਸੀਂ ਸਮੁੱਚੀ ਸਿੱਖ ਕੌਮ ਨੂੰ ਦੇ ਰਹੇ ਆ। ਇਹਨਾਂ ਸਵਾਲਾਂ ਦੇ ਜਵਾਬ ਸਰਦਾਰ ਸਾਹਿਬ ਤੁਹਾਨੂੰ ਲੱਭਣੇ ਪੈਣਗੇ, ਤੁਹਾਨੂੰ ਤੁਰਨਾ ਪਊਗਾ, ਲੋਕਾਂ ਦੇ ਵਿੱਚ ਜਾਣਾ ਪਊਗਾ, ਫੇਰ ਕਿਤੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਬਹਾਲ ਹੋ ਸਕਦੀ ਆ।
ਹਜੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਅੰਦਰ ਝਾਕਣ ਦੀ ਜ਼ਰੂਰਤ ਆ, ਫਿਰ ਤੁਸੀਂ ਕਾਂਗਰਸ ਤੇ ਦੋਸ਼ ਲਾਇਓ, ਫਿਰ ਤੁਸੀਂ ਆਮ ਆਦਮੀ ਪਾਰਟੀ ਤੇ ਦੋਸ਼ ਲਾਇਓ। ਇਹ ਹਾਂ, ਇੱਕ ਗੱਲ ਮੈਂ ਕਰਨੀ ਭੁੱਲ ਗਿਆ ਕਿ ਜਦੋਂ ਆਪਾਂ ਨਹੀਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਪਤੀ ਕੀਤੀ ਸੀ, ਇਹ ਬਿਲਕੁਲ ਵੀ ਐਡਾ ਬਲੰਡਰ ਨਹੀਂ ਕਰ ਸਕਦੀ ਸ਼੍ਰੋਮਣੀ ਅਕਾਲੀ ਦਲ, ਪਰ ਉਸ ਮਸਲੇ ਦੇ ਨਾਲ ਟੈਕਲ ਕਿਸ ਤਰੀਕੇ ਨਾਲ ਕੀਤਾ। ਉਸ ਮੌਕੇ ਤੁਸੀਂ ਪੰਜਾਬ ਦੇ ਗ੍ਰਹਿ ਮੰਤਰੀ ਸੀ, ਉਪ ਮੁੱਖ ਮੰਤਰੀ ਸੀ, ਤੁਹਾਡੇ ਪਿਤਾ ਜੀ ਜਿਹੜੇ ਮੁੱਖ ਮੰਤਰੀ ਸੀ ਪੰਜਾਬ ਦੇ, ਤੁਸੀਂ ਉਹਦਾ ਸਵਾਲ ਲੋਕ ਕਰ ਰਹੇ ਸੀ ਤੁਹਾਡੇ ਤੋਂ, ਜਾਂਚ ਦੀ ਮੰਗ ਕਰ ਰਹੇ ਸੀ, ਦੋਸ਼ੀਆਂ ਨੂੰ ਗ੍ਰਿਫਤਾਰੀ ਦੀ ਮੰਗ ਕਰ ਰਹੇ ਸੀ, ਤਾਂ ਤੁਸੀਂ ਸਰਦਾਰ ਸਾਹਿਬ ਉਸ ਮੌਕੇ ਗ੍ਰਹਿ ਮੰਤਰੀ ਹੁੰਦਿਆਂ ਇਹ ਸਾਰੇ ਤੁਹਾਡੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਕੁਝ ਹੋਇਆ ਤੇ ਉਹਦੇ ਤੁਸੀਂ ਹਾਲੇ ਤੱਕ ਵੀ ਕੌਮ ਤੋਂ ਮਾਫੀ ਨਹੀਂ ਮੰਗੀ। ਦੋਸ਼ ਤੁਸੀਂ ਜਿਹੜਾ ਹੈਗਾ ਕਿ ਹਜੇ ਵੀ ਕਾਂਗਰਸ ਤੇ ਧਰ ਰਹੇ ਆ। ਚਾਲੀ ਸਾਲਾਂ ਦੇ ਵਿੱਚ ਕਾਂਗਰਸ ਤਾਂ ਰਿਵਾਈਵ ਕਰ ਗਈ ਕਾਂਗਰਸ ਤਾਂ, ਪਰ ਤੁਸੀਂ ਆਪਣੀਆਂ ਗਲਤੀਆਂ ਤੋਂ ਸਿੱਖਣ ਦਾ ਕੋਸ਼ਿਸ਼ ਜਾਂ ਯਤਨ ਨਹੀਂ ਕੀਤਾ ਹੈਗਾ। ਸੋ ਬੇਨਤੀ ਆ ਇਸ ਮੌਕੇ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਡੇ ਪੰਜਾਬ ਦਾ ਸਰਮਾਇਆ ਗਾ। ਪੰਥਕ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਨਫੀ ਕਰਕੇ ਨਹੀਂ ਦੇਖਿਆ ਜਾ ਸਕਦਾ। ਲੋਕਾਂ ਦੀ ਹਜੇ ਵੀ ਆਸ ਉਮੀਦ ਸ਼੍ਰੋਮਣੀ ਅਕਾਲੀ ਦਲ ਵੱਲ ਹੈਗੀ ਆ। ਅੱਜ ਵੀ ਜੇਕਰ ਗੱਲ ਕਰਨੀ ਹੋਵੇ, ਇਸ ਮੌਕੇ ਛੱਬੀ ਫੀਸਦ ਵੋਟਾਂ ਕਾਂਗਰਸ ਨੂੰ ਪਾਈਆਂ ਨੇ, ਛੱਬੀ ਫੀਸਦ ਵੋਟਾਂ ਜਿਹੜੀਆਂ ਸ਼੍ਰੋ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਈਆਂ ਨੇ, ਤੇਰਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਨੇ, ਬਾਰਾਂ ਫੀਸਦ ਵੋਟਾਂ ਜੇ ਹੁਣ ਆਪਾਂ ਅੱਜ ਵੀ ਗੱਲ ਕਰਨੀ ਹੋਵੇ ਉਹਦੇ ਵਿੱਚ ਵੀ ਦਸ ਫੀਸਦ ਜਿਹੜੀ ਵੋਟ ਹੈਗੀ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਉਹ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ, ਉਹ ਲੱਖੇ ਸਿਧਾਣੇ ਹੋਰਾਂ ਨੂੰ, ਉਹ ਇਹ ਪੰਥਕ ਵੋਟ ਸਿਮਰਜੀਤ ਸਿੰਘ ਮਾਨ ਹੋਰਾਂ ਨੂੰ ਪਈ ਹੈ। ਯਾਨੀ ਕਿ ਪੰਜਾਬ ਦੇ ਵਿੱਚ ਹਜੇ ਵੀ ਪੱਚੀ ਫੀਸਦ ਜਿਹੜੀ ਵੋਟ ਹੈਗੀ ਉਹ ਪੰਥਕ ਵੋਟ ਹਜੇ ਬਰਕਰਾਰ ਹੈਗੀ ਆ ਇਹ ਸਾਰੇ ਦੌਰ ਦੇ ਵਿੱਚ ਵੀ, ਇਹ ਸਾਰੇ ਹਵਾਲਿਆਂ ਦੇ ਵਿੱਚ ਵੀ ਉਹਨੂੰ। ਪਰ ਉਹ ਲੋਕ ਆਪਣੇ ਲੋਕਾਂ ਤੋਂ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਮੁਨਕਰ ਇਸ ਕਰਕੇ ਹੋ ਗਿਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਗਲਤੀਆਂ ਤੋਂ ਕਦੇ ਵੀ ਸਿੱਖਣ ਦਾ ਯਤਨ ਨਹੀਂ ਕੀਤਾ, ਕਦੇ ਵੀ ਸਮਝਣ ਦਾ ਯਤਨ ਨਹੀਂ ਕੀਤਾ, ਕਦੇ ਵੀ ਅੱਗੇ ਤੁਰਨ ਦੀ ਕੋਸ਼ਿਸ਼ ਕਰਦੇ ਆ, ਪਰ ਆਪਣਾ ਜਿਹੜਾ ਲਗੇਜ ਲੈ ਕੇ, ਆਪਣਾ ਜਿਹੜਾ ਕੀਤੀਆਂ ਗਲਤੀਆਂ ਦਾ ਭਾਰ ਲੈ ਕੇ ਆਪਣੇ ਨਾਲ ਚੱਲ ਰਹੇ ਆ ਅਤੇ ਉਹਨੂੰ ਖਾਲੀ ਕਰਨ ਦਾ ਯਤਨ ਨਹੀਂ ਕਰ ਰਹੇ। ਲੋਕਾਂ ਜਾ ਕੇ ਮੁਆਫੀ ਨਹੀਂ ਮੰਗ ਰਹੇ, ਲੋਕਾਂ ਜਾ ਕੇ ਉਹਨਾਂ ਤੋਂ ਪੁੱਛ ਨਹੀਂ ਰਹੇ ਵੀ ਸਾਨੂੰ ਕਿਵੇਂ ਅੱਗੇ ਤੁਰਨਾ ਚਾਹੀਦਾ। ਇੰਟੈਲੈਕਚੁਅਲਸ ਦੇ ਨਾਲ ਡਾਇਲੋਗ ਨਹੀਂ ਕਰ ਰਹੇ ਕਿ ਕਿਹੜੀਆਂ ਕਮਜ਼ੋਰੀਆਂ ਨੇ, ਕਿਹੜੇ ਮਸਲੇ ਨੇ ਜਿਨ੍ਹਾਂ ਤੇ ਸਾਨੂੰ ਚਰਚਾ ਕਰਨੀ ਚਾਹੀਦੀ ਹੈ, ਜਿਹੜੀ ਅਕਾਲੀ ਦਲ 'ਚ ਬੁਨਿਆਦੀ ਸਾਨੂੰ ਚੇਂਜਸ ਕਰਨੇ ਚਾਹੀਦੇ ਆ। ਤੁਸੀਂ ਤਾਂ ਵਿਰਸਾ ਸਿੰਘ ਵਲਟੋਹਾ, ਪ੍ਰਤਾਪ ਸਿੰਘ ਕੈਰੋ, ਆਦੇਸ਼ ਪ੍ਰਤਾਪ ਸਿੰਘ ਕੈਰੋ, ਉਹਨੂੰ ਪਾਰਟੀ 'ਚ ਕੱਢ ਦਿਓ, ਉਹਨੂੰ ਰੱਖ ਲਓ, ਸੁਖਦੇਵ ਸਿੰਘ ਢੀਂਡਸਾ ਨੂੰ ਲਿਆ ਕੇ ਉਹਨਾਂ ਦੀ ਬੇਇੱਜ਼ਤੀ ਕਰ ਦਿਓ। ਇਸ ਕਿਸਮ ਦੀ ਪੋਲਿਟਿਕਸ ਦੇ ਵਿੱਚ ਤੁਸੀਂ ਹਜੇ ਤੱਕ ਹੈਗੇ ਆ। ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਵੀ ਪਿਛਲੇ ਦਿਨੀ ਸਵਾਲ ਉਠਾਤੇ ਨੇ ਕਿ ਜਦੋਂ ਤੱਕ ਝੁੰਦਾ ਕਮੇਟੀ ਦੀ ਗੱਲ ਨਹੀਂ ਹੁੰਦੀ, ਜਦੋਂ ਤੱਕ ਉਹਦੀ ਚਰਚਾ ਨਹੀਂ ਹੁੰਦੀ, ਮੈਂ ਪਾਰਟੀ ਸਫਾਂ ਤੋਂ ਬਾਹਰ ਰਵਾਂਗਾ। ਤੁਹਾਡੀ ਬਾਹਰੋਂ ਲੋਕ ਨਹੀਂ ਸਵਾਲ ਕਰ ਰਹੇ, ਤੁਹਾਡੇ ਅੰਦਰੋਂ ਵੀ ਬਹੁਤ ਸਾਰੇ ਸਵਾਲ ਹੋ ਰਹੇ ਆ। ਇਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਲੱਭਣੇ ਪੈਣਗੇ। ਹੁਣ ਗੱਲ ਮੈਂ ਕਾਂਗਰਸ ਦੇ ਹਵਾਲੇ ਨਾਲ ਕਰਦਾ। ਕਾਂਗਰਸ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਬਲੰਡਰਸ ਕੀਤੇ ਨੇ, ਪਰ ਪਿਛਲੇ ਸਮੇਂ ਦੌਰਾਨ ਜਿਸ ਕਿਸਮ ਦਾ ਡਾਇਲੌਗ ਰਾਹੁਲ ਗਾਂਧੀ ਨੇ ਕੀਤਾ, ਜਿਸ ਤਰੀਕੇ ਦਾ ਰਿਵਾਈਵਲ ਉਹਨਾਂ ਨੇ ਕੀਤਾ, ਉਹ ਤੋਂ ਵੀ ਸਬਕ ਲੈਣ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰਤ ਹੈਗੀ। ਦੋਸ਼ ਦੇ ਕੇ ਸਟੇਜ ਤੋਂ ਰੋਕ ਕੇ ਜਿਹੜਾ ਹੈਗਾ ਕਿ ਤੁਸੀਂ ਆਪਣੇ ਲਗੇਜ ਤੋਂ ਜਿਹੜਾ ਕਿ ਆਪਣੇ ਆਪ ਨੂੰ ਮੁਕਤ ਨਹੀਂ ਕਰ ਸਕਦੇ। ਉਹ ਤੋਂ ਮੁਕਤ ਕੰਮ ਕਰਕੇ ਹੋਣਾ ਪੈਣਾ, ਸੰਵਾਦ ਕਰਕੇ ਹੋਣਾ ਪੈਣਾ, ਗਲਤੀਆਂ ਦੀ ਮੁਆਫੀ ਮੰਗ ਕੇ ਹੋਣਾ ਪੈਣਾ, ਕਿਉਂਕਿ ਖਾਲਸਾ ਜਾਂ ਸਿੱਖ ਧਰਮ ਇੱਕ ਇਹੋ ਜਿਹੀ ਜਿਹੜੇ ਕਹਿ ਸਕਦੇ ਕਿ ਇਹੋ ਜਿਹੀ ਮਾਣ ਮਰਿਆਦਾ ਨਾਲ ਲਬਰੇਜ ਆ ਕਿ ਇਹ ਮੁਆਫ ਕਰ ਦਿੰਦੇ ਨੇ, ਪਰ ਤੁਸੀਂ ਇਮਾਨਦਾਰੀ ਨਾਲ ਮੁਆਫੀ ਮੰਗਣ ਵਾਲੇ ਹੋਵੋ ਤੇ ਉਹਨਾਂ ਗਲਤੀਆਂ ਚੋਂ ਸਿੱਖ ਕੇ ਅੱਗੇ ਵਧਣ ਵਾਲੇ ਹੋਵੋ ਤੇ ਉਹਨਾਂ ਗਲਤੀਆਂ ਨੂੰ ਨਾਲ ਲੈ ਕੇ ਨਾ ਤੁਰਨ ਵਾਲੇ ਹੋਵੋ ਤੇ ਅੱਗੇ ਤੋਂ ਸਬਕ ਲੈ ਕੇ ਚੱਲਣ ਵਾਲੇ ਹੋਵੋ। ਮੈਨੂੰ ਉਮੀਦ ਆ ਕਿ ਇਹ ਗੱਲਬਾਤ, ਇਹ ਜਿਹੜਾ ਮਸਲਾ ਹੈਗਾ ਜੋ ਇਸ ਤਰੀਕੇ ਨਾਲ ਸਟੇਜ ਤੋਂ ਤੋਹਮਤਬਾਜ਼ੀਆਂ ਹੋ ਰਹੀਆਂ, ਉਹ ਤੋਂ ਹਟ ਕੇ ਵੀ ਸਾਨੂੰ ਕੁਝ ਸੋਚਣ ਦੇ ਵੱਲ ਸਾਨੂੰ ਤੁਰਨਾ ਪਊਗਾ ਤੇ ਉਹ ਸੋਚਣ ਦੇ ਵੱਲ ਤੁਰਨਾ ਅੰਦਰ ਝਾਤ ਮਾਰ ਕੇ, ਸਵੇ ਦੀ ਪੜਚੋਲ ਕਰਕੇ ਤੇ ਜੋ ਆਲੇ ਦੁਆਲੇ ਉਹਦੀ ਪੜਚੋਲ ਕਰਕੇ ਤੁਰਿਆ ਜਾ ਸਕਦਾ। ਇਹਨਾਂ ਸ਼ਬਦਾਂ ਨਾਲ ਮੈਨੂੰ ਦਿਓ ਇਜਾਜ਼ਤ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।